ਫੌਜੀਆ ਫਿਰ ਬਣ ਗਿਆ ਰਾਹ?
ਰਾਹ ਤਸੱਲੀ ਕਰਾ ਦੀ ਬਾਈ।
ਹੈ?
ਪਸ਼ੂਆਂ ਨੂੰ ਨਜ਼ਾਰਾ ਆ ਗਿਆ, ਪਸ਼ੂ ਵੀ ਹੌਂਕੇ ਲੈਂਦੇ ਸੀ ਯਾਰ।
ਰੋਕ ਲੈ ਇੱਕ ਮਿੰਟ। ਤੇ ਕਿਵੇਂ ਪਹਿਲਾਂ ਕਹੇ ਜਾ ਸੀ ਫਿਰ ਇਹ?
ਪਹਿਲਾਂ ਬੁਰਾ ਹਾਲ ਸੀ।
ਬੁਰਾ ਹਾਲ ਸੀ।
ਗੋਡੇ ਗੋਡੇ ਦਾ ਬੁੜੀ ਲੰਘੀ ਜਾਵੇ ਵਿਚਾਰੀ, ਕੱਲ ਉਹਦੇ ਗੋਡੇ ਤੱਕ ਸੁਆਹ ਚੜੀ।
ਅੱਛਾ।
ਕੱਖ ਵੱਢਣ ਆਈ ਇੱਥੇ ਖੇਤ, ਮੇਰੇ ਇੱਥੇ ਡਿੱਗ ਪਈ ਵਿਚਾਰੀ, ਕਹਿੰਦੀ ਮੈਨੂੰ ਬਾਹਰ ਚਕਾ ਕੇ ਆ, ਪੰਡ ਚਕਾ ਕੇ ਇਹਨੂੰ ਨਾਲ।
ਅੱਛਾ।
ਬਾਦੀ ਲੈ ਗਏ ਗੱਲ ਵੀ ਮੈਂ ਰੇੜੀ ਲਈ।
ਭਰਾ ਆਪਣਾ ਸੇਵਾ ਕਰੀ ਜਾਂਦਾ ਰਾਹ ਦੀ, ਤੇ ਰਾਹ ਵੀ ਬਾਈ ਬਹੁਤ ਖਰਾਬ ਸੀ। ਆਹ ਸੇਵਾ ਬਾਈ ਜੀ ਇੱਥੋਂ ਦੀ ਨਾਂਗਾ ਵੀ ਬਹੁਤ ਜਾਣਿਆਂ ਦੇ ਸੀ, ਕੱਲਾ ਹੀ ਭਰਾ ਕਰਨ ਲੱਗਿਆ ਪਿਆ। ਤੇ ਇੱਕ ਇੱਧਰ ਨਾਲ ਉਹਦੇ ਵੀਰਾ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਤੇ ਆਹ ਹੁੰਦਾ ਭਰਾ ਆਪਣਾ, ਇਹ ਆ ਨਾਲ ਮੁੰਡਾ। ਤੇ ਆਪਾਂ ਬਾਈ ਨਾਲ ਬਾਈ ਨਾਲ ਗੱਲਬਾਤ ਕਰਦੇ ਆਂ। ਤੇ ਇੱਕ ਬਾਈ ਉਧਰ ਅੱਗੇ ਲੱਗਿਆ ਪਿਆ, ਉਹ ਵੀ ਮੈਂ ਇਹਦੇ ਵੀਡੀਓ ਦੇ ਵਿੱਚ ਸ਼ਾਰਟ ਲਾ ਦੂੰਗਾ। ਤੇ ਜਿਹੜੇ ਰਾਹੀ ਪਾਂਦੀ ਇਹਦੇ ਵਿੱਚ ਦੀ ਲੰਘਦੇ ਸੀ, ਉਹਨਾਂ ਨਾਲ ਵੀ ਮੈਂ ਤੁਹਾਡੀ ਗੱਲਬਾਤ ਕਰਾ ਦੂੰਗਾ। ਕੋਈ ਮੈਂ ਇਹਦੀ ਕੋਈ ਤਾਰੀਫ ਨਹੀਂ ਕਰਦਾ ਬਾਈ, ਜਿਹੜਾ ਕੋਈ ਚੰਗਾ ਕੰਮ ਕਰਦਾ ਤੇ ਸਾਡਾ ਵੀ ਬਾਈ ਜੀ ਉਹਨੂੰ ਫਰਜ਼ ਬਣਦਾ ਵੀ ਅਸੀਂ ਉਹਨੂੰ ਦਿਲੋਂ ਧੰਨਵਾਦ ਕਰੀਏ ਉਹਦਾ। ਤੇ ਆਜੋ ਫਿਰ ਆਪਾਂ ਭਰਾ ਨਾਲ ਨਾ ਗੱਲਬਾਤ ਕਰਦੇ ਆਂ। ਤੇ ਹੋਰ ਬਾਈ ਜੰਟੀ ਕੀ ਹਾਲ ਨੇ?
ਵਧੀਆ ਜੀ, ਵਧੀਆ, ਕਿਰਪਾ ਵਾਹਿਗੁਰੂ ਦੀ।
ਉਹ ਤਾਂ ਮੈਂ ਤੁਹਾਡਾ ਟਾਈਮ ਵੇਸਟ ਹੀ ਕਰਦਾ ਦੋ ਮਿੰਟ ਲੈ ਕੇ।
ਹਾਂਜੀ ਹਾਂਜੀ।
ਤੇ ਮੇਰੇ ਕੋਲੇ ਭਾਈ ਤੁਹਾਡੇ ਲਈ ਤਾਂ ਕੋਈ ਸ਼ਬਦ ਨਹੀਂ ਹੈਗੇ, ਜਿਹੜਾ ਤੁਸੀਂ ਇਹ ਰਾਹ ਹੈ ਬਹੁਤ ਖਰਾਬ ਸੀ, ਤੇ ਧੰਨਵਾਦ ਤੁਹਾਡਾ। ਤੇ ਫਿਰ ਕਿਵੇਂ ਮਨ ਚ ਜਾਗਿਆ?
ਇਹ ਤਾਂ ਯਾਰ ਨਾ ਆਪਾਂ ਦੇਖ ਹੀ ਰਹੇ ਸਾਰੇ ਜਦੋਂ ਲੰਘਦੇ ਸੀ, ਇੱਥੇ ਬਹੁਤ ਸਾਰੇ ਬੰਦੇ ਡਿੱਗਦੇ ਸੀਗੇ।
ਹੂੰ ਹੂੰ ਹੂੰ
ਲੱਗਦਾ ਸੀਗਾ ਕੱਲ ਤਾਂ ਹਾਲਤ ਇਹ ਸੀ ਵੀ ਕੋਈ ਡਿੱਗ ਕੇ ਕਿਸੇ ਦੀ ਡੈਥ ਨਾ ਹੋ ਜਾਵੇ, ਕੋਈ ਮਰ ਨਾ ਜਾਵੇ।
ਹੂੰ
ਉਹ ਫਿਰ ਕੱਲ ਦੋ ਦਿਨਾਂ ਦਾ ਵਿਚਾਰ ਸੀ ਮਨ ਦੇ ਵਿੱਚ ਵੀ ਚੱਲ ਜਰੇ ਨੂੰ ਰਾਹ ਨੂੰ ਸਾਫ਼ ਕਰਕੇ ਪਾਣੀ ਛਿੜਕੀਏ ਤੇ ਜਿੰਨਾ ਕੁ ਆਪਾਂ ਯੋਗਦਾਨ ਸਮਾਜ ਦੇ ਵਿੱਚ ਪਾ ਸਕਦੇ ਹਾਂ ਪਾਈਏ।
ਹੂੰ ਹੂੰ ਹੂੰ
ਬਸ ਇਹ ਤੋਂ ਫੁਰਨਾ ਆਇਆ ਤੇ ਇਹਨੂੰ ਅੱਜ ਅਸੀਂ ਦੇਵ ਦੀ ਰਹਿ- ਉਹਦੇ ਨਾਲ ਸਹਿਯੋਗ ਨਾਲ ਇਹਨੂੰ।
ਅੱਛਾ ਅੱਛਾ, ਇਹ ਭਰਾ ਦੀ ਨਾਲ ਹੈ।
ਹਾਂ ਨਾਲ ਸੀ।
ਇਹਨਾਂ ਦਾ ਵਿਚਾਰ ਨੇ ਪਹਿਲਾਂ ਵੀ ਯਾਰ ਕਣਕ ਵੱਢਣ ਤੋਂ ਬਹੁਤ ਕੋਸ਼ਿਸ਼ ਕੀਤੀ।
ਇਹਨੇ ਤਾਂ ਪਹਿਲਾਂ ਵੀ ਕੋਸ਼ਿਸ਼ ਕਰੀ। ਹਾਂ,
ਹਾਂ,
ਨਾ ਇਹ ਤੋਂ ਪਹਿਲਾਂ ਸੀਗਾ ਇੱਥੇ ਕਰਾਹ ਲਾਇਆਗਾ, ਉਹ ਬਾਰੂ ਆ ਗਿਆ ਸੀਗਾ, ਕਰਾਹ ਲਾਇਆ।
ਠੀਕ ਆ ਠੀਕ ਆ। ਹੂੰ
ਇਹਨੂੰ ਆਖਿਆ ਸੀ, ਮੈਂ ਇਹ ਕਹਿੰਦਾ ਮੈਂ ਟੈਂਕੀ ਲਿਆਉਣਾ, ਮੈਂ ਕਿਹਾ ਟੈਂਕੀ ਲਿਆ।
ਹੂੰ
ਪਹਿਲਾਂ ਅਸੀਂ ਕਰਾਹ ਫੇਰਿਆ, ਇਹ ਫਿਰ ਟੈਂਕੀ ਲਿਆਇਆ। ਮੈਂ ਕਿਹਾ ਹੁਣ ਵਧੀਆ ਬਣ ਜੇ ਯਾਰ, ਕੇਰਾ ਹੋਰ ਹੋ ਜੇ।
ਇੱਕ
ਇੱਕ ਟੈਂਕੀ ਇਹਦੇ ਤੇ ਹੁਣ ਹੋਰ ਛਿੜਕ ਦਾਂਗੇ ਸਮਾਰ ਕੇ, ਜੇ ਪੱਕ ਜੇ ਤਾਂ ਵਧੀਆ ਗੱਲ ਹੈ।
ਹੂੰ ਹਾਂ, ਇੱਕ ਯਾਰ ਪਹਿਲਾਂ ਐ ਹੁੰਦਾ ਸੀ ਹਨਾ, ਜੇ ਹੁਣ ਦੇਖੋ ਅੱਧੀ ਕੁ ਤਾਂ ਚਲੋ ਤੂੜੀ ਢੋਈ ਗਈ, ਅੱਜ ਬਰਸਾਤ ਹੋ ਗਈ ਰੁਕ ਗਈਆਂ, ਤੇ ਅੱਧੀ ਕੁ ਅਜੇ ਰਹਿੰਦੀ ਆ।
ਹੂੰ।
ਨਹੀਂ ਅੱਗੇ ਬਜ਼ੁਰਗ ਹੁੰਦੇ ਸੀ, ਜਿਹੜੇ ਪੁਰਾਣੇ ਬੰਦੇ ਹੁੰਦੇ ਸੀ, ਉਹ ਪਹਿਲਾਂ ਰਾਹ ਸਮਾਰਦੇ, ਫਿਰ ਦਾਣਾ ਫੱਕਾ ਉਹਦਾ ਸਾਂਭਦੇ ਸੀ। ਇਹ ਹੁਣ ਕੀ ਕਾਰਨ ਆ ਵੀ ਤੁਹਾਡੀ ਵੀ ਸੋਚ ਹੋਵੇ ਵੀ ਕਿਉਂ ਨਹੀਂ ਲੋਕ ਇਹ ਇਹ ਪਾਸੇ ਕਿਉਂ ਨਹੀਂ, ਕੀ ਕਾਰਨ ਆ?
ਮੈਨੂੰ ਤਾਂ ਇਹ ਲੱਗਦਾ ਵੀ ਲੋਕ ਜ਼ਿਆਦਾ ਖੁਦਗਰਜ ਹੋ ਗਏ, ਮਤਲਬੀ ਹੋ ਗਏ, ਕਿਉਂਕਿ ਕੋਈ ਕੰਮ ਤਾਂ ਵੈਸੇ ਆਪਦੇ ਘਰੇ ਵੀ ਨਹੀਂ ਕੋਈ ਕਰਕੇ ਖੁਸ਼, ਤੇ ਆਮ ਜਿਹੜਾ ਸਾਂਝਾ ਕੰਮ ਉਹ ਤਾਂ ਕਰਕੇ ਕੀ ਖੁਸ਼ ਹੈ ਕੋਈ।
ਹੂੰ ਹਾਂ। ਹੂੰ ਹਾਂ
ਕੱਲਾ ਰਸਤੇ ਦੇ ਨਹੀਂ, ਹੋਰ ਆਪਾਂ ਮੈਂ ਖਾਲ ਲਾ ਲਓ, ਕੋਈ ਵੀ ਕੰਮ ਲਾ ਲਓ, ਸਾਰੇ ਖੜੇ ਪਏ ਆ, ਕੋਈ ਸਮਾਰਦਾ ਨਹੀਂ, ਸਾਰੇ ਸਾਂਝੇ ਕੰਮ ਬੰਦ ਹੋਏ ਪਏ।
ਹਾਂ। ਹੂੰ ਜੇ ਕੋਈ ਆਪਾਂ ਮੈਂ ਇੱਕ ਤੇ ਪਾਰਟੀ ਤੇ ਵੀ ਨਹੀਂ ਲਾ ਕੇ ਕਹਿੰਦਾ, ਉਹ ਗੱਲਾਂ ਚਲੋ ਹੋ ਜਾਂਦੀਆਂ ਨੇ ਵਿੱਚ। ਜੇ ਹੁਣ ਬੇਸ਼ੱਕ ਆਪ ਵਾਲੇ ਨੇ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮੰਨ ਲਓ ਵੀ ਰਹਿ ਗਈ, ਤੇ ਉਦੋਂ ਪਹਿਲਾਂ ਕੈਪਟਨ ਸਾਹਿਬ ਦੀ ਉਹ ਰਹਿ ਗਈ ਸਰਕਾਰ। ਆਪਾਂ ਯਾਰ ਜਾ ਕੇ ਸਰਕਾਰ ਨੂੰ ਨਿੰਦਦੇ ਆ ਜਾ ਕੇ, ਇਹ ਤਾਂ ਗੱਲ ਹੈਗੀ ਆ ਨਾ।
ਸਹੀ ਗੱਲ ਹੈ।
ਤੇ ਅਸੀਂ ਆਪ ਕੰਮ ਛੱਡ ਗਏ।
ਹੂੰ ਇਹਦਾ ਆਪਣਾ ਹੀ ਫਰਜ਼ ਬਣਦਾ ਨਾ, ਜਿਹੜਾ ਰਸਤਾ ਹੈ ਆਹ, ਇਹਦੇ ਆਪਾਂ ਲੰਘਣਾ ਹਰ ਵਕਤ।
ਹੂੰ। ਹਾਂ ਹਾਂ
ਜਿੰਨੇ ਆਪਾਂ ਮਤਲਬ ਖੇਤਾਂ ਵਾਲੇ ਆ, ਜ਼ਿਆਦਾ ਆਪਾਂ ਹੀ ਲੰਘਣਾ ਹੈ।
ਹੂੰ ਹਾਂ ਹਾਂ ਹਾਂ
ਤੇ ਆਪਣੀ ਇਹ ਡਿਊਟੀ ਵੀ ਬਣਦੀ ਹੈ ਵੀ ਇਹਨੂੰ ਆਪਾਂ ਸਾਫ਼ ਸੁਥਰਾ ਰੱਖੀਏ। ਕੋਈ ਸਰਕਾਰਾਂ ਦਾ ਕੋਈ ਜ਼ਰੂਰੀ ਤਾਂ ਨਹੀਂ ਵੀ ਹਰੇਕ ਕੰਮ ਆ ਕੇ ਸਰਕਾਰ ਹੀ ਕਰੂਗੀ।
ਹਾਂ ਹਾਂ। ਤੂੰ ਤਾਂ ਵੀਰੇ ਦੇਖ ਬਾਹਰ ਵੀ ਗਿਆ ਹੋਇਆ ਹਨਾ, ਤੂੰ ਬਾਹਰ ਕਾਫੀ ਟਾਈਮ ਉੱਥੇ ਖੇਤੀ ਵੀ ਕੀਤੀ ਹੈ ਤੈਂ ਜਾਰਜੀਆ ਵਿੱਚ ਨਾ, ਵੀਰੇ ਨੇ ਖੇਤੀ ਕੀਤੀ ਹੈ, ਮੈਂ ਤੁਹਾਨੂੰ ਦੱਸਦਾ।
ਹੂੰ ਹੂੰ
ਤੇ ਉੱਥੇ ਕੀ ਮੰਨ ਲਓ ਵੀ ਲੋ- ਲੋਕਾਂ ਦਾ ਆਪਦੇ ਦੇਸ਼ ਪ੍ਰਤੀ ਪਿਆਰ ਕਿੰਨਾ ਕੁ ਕੀ ਰਹਿੰਦਾ?
ਇਦੂ ਬਹੁਤਾ ਤਾਂ ਇਹ ਹੈ ਵੀ ਉੱਥੋਂ ਦੇ ਲੋਕ ਬਹੁਤ ਜ਼ਿਆਦਾ ਇਮਾਨਦਾਰ ਨੇ।
ਅੱਛਾ।
ਮਤਲਬ ਇਹ ਹੈ ਵੀ ਜੇ ਇੱਥੇ ਹੁਣ ਤੂੰ ਟਰੈਕਟਰ ਖੜਾ ਕਰ ਜਾ, ਠੀਕ ਹੈ, ਤੇਰਾ ਟਰੈਕਟਰ ਚਾਹੇ ਮਹੀਨਾ ਖੜਾ ਰਹੇ, ਉੱਥੇ ਕੋਈ ਛੇੜਦਾ ਨਹੀਂ।
ਹੂੰ ਹੂੰ। ਹੂੰ
ਹਰ ਇੱਕ ਬੰਦਾ ਆਪਦੀ ਕੰਮ ਪ੍ਰਤੀ ਮਤਲਬ ਜ਼ਿੰਮੇਵਾਰ ਹੈਗਾ, ਸਮਾਜ ਪ੍ਰਤੀ ਜ਼ਿੰਮੇਵਾਰ ਹੈ।
ਹੂੰ। ਹੂੰ। ਹੂੰ।
ਕੋਈ ਵੀ ਕਿਸੇ ਪ੍ਰਕਾਰ ਦਾ ਉੱਥੇ ਦਾ ਕ੍ਰਾਈਮ ਨਹੀਂ, ਉਹ ਤਾਂ ਬੜਾ ਵਧੀਆ ਦੇਸ਼ ਹੈ ਰਹਿਣ ਵਾਸਤੇ।
ਠੀਕ ਆ ਠੀਕ ਆ ਠੀਕ ਆ
ਹਾਂ, ਉੱਥੇ ਇੰਨਾ ਕੁ ਹੈਗਾ ਵੀ ਉੱਥੇ ਇੰਡਸਟਰੀ ਨਹੀਂ, ਕੰਮ ਆਪਦੀ ਕਰਨਾ ਪੈਂਦਾ।
ਠੀਕ ਆ ਠੀਕ ਆ। ਹੂੰ। ਤੇ ਬਾਈ ਨਾ ਇਹ ਬਾਈ ਉੱਥੇ ਬਹੁਤ ਟਾਈਮ ਰਹਿ ਕੇ ਆਏ ਸੀ, ਆਪਾਂ ਤਾਂ ਇਹਦੇ ਨਾਲ ਇਹ ਗੱਲਾਂ ਬਾਤਾਂ ਹੋ ਗਈਆਂ। ਤੇ ਬਾਈ ਦਾ ਸੌ ਧੰਨਵਾਦ। ਤੇ ਮੈਂ ਆਪਾਂ ਇਹਦਾ ਸਮਾਂ ਨਾ ਬਰਬਾਦ ਕਰੀਏ ਕਿਉਂਕਿ ਕੀਮਤੀ ਸਮਾਂ। ਚਲੋ ਬਾਈ, ਧੰਨਵਾਦ ਤੁਹਾਡਾ। ਆਪਾਂ ਬਾਈ ਨਾ ਇੱਥੋਂ ਦੀ ਵਿਚਾਰੇ ਆਹ ਗਰੀਬ ਭਰਾ ਆਪਣੇ ਭੱਠੇ ਵਾਲੇ ਵੀ ਮੁੰਡੇ ਲੰਘਦੇ ਹੁੰਦੇ ਸੀ, ਇਹ ਵਿਚਾਰੇ ਰਾਤ ਨੂੰ ਵੀ ਜਾਂਦੇ ਆ ਹਨਾ ਬਾਈ ਜੀ? ਰਾਤ ਨੂੰ ਜਾਂਦੇ ਹੁੰਦੇ ਨੇ?
ਤੜਕੇ ਸੁਨੇਹਾ ਜਾਂਦਾ ਬਈ।
ਅੱਛਾ ਚਲੋ, ਸਵੇਰ ਕਿੰਨੇ ਕੁ ਵਜੇ?
ਸੁਬਾਹ ਛੇ ਵਜੇ, ਪੰਜ ਸੱਤ ਵਜੇ।
ਛੇ ਵਜੇ, ਸੱਤ ਵਜੇ।
ਨੇਰ ਵਾਲਾ ਤਾਂ ਕੰਮ ਹੈ ਹੀ ਨਹੀਂ ਇੱਧਰ।
ਕਿਉਂ, ਕੀ ਹੋ ਗਿਆ ਸੀ ਨੇਰੇ ਨੂੰ?
ਨੇਰਾ ਬੜਾ ਇਲਾਕਾ ਬੜਾ ਖਰਾਬ ਹੋਇਆ ਪਿਆ।
ਹੈਂ? ਇਲਾਕਾ ਕਿਵੇਂ? ਇਲਾਕਾ ਦਾ ਕੁਛ ਨਹੀਂ ਸੀ।
ਨਾ ਸਵਾਹ ਹੀ ਬੜੀ।
ਅੱਛਾ ਨਾ- ਅੱਛਾ, ਨਾਂਗਾ ਖਰਾਬ ਹੋ ਗਿਆ ਸੀ,
ਹਾਂ ਵੀ ਆ ਖਲੀਆਂ ਵਾਲੀਆਂ ਸੀ, ਐਨ
ਮੋਟਰਸਾਈਕਲ ਤਾਂ ਲੰਘਦਾ ਨਹੀਂ ਸੀ।
ਲੰਘਦਾ ਨਹੀਂ ਸੀਗਾ ਬਈ।
ਇਹ ਵਿਚਾਰਾ ਨਾ ਹੁਣ ਚਲੋ ਆ ਮੁੰਡਾ ਕਰ ਰਿਹਾ, ਮੈਂ ਇਸੇ ਕਰਕੇ ਹੀ ਖੜ ਗਿਆ ਸੇਵਾ। ਬਾਈ ਇਹ ਆਪਾਂ ਤਾਂ ਵਿੱਚ ਨਾ, ਕਿਉਂਕਿ ਜੇ ਆਪਾਂ ਉਹ ਭਰਾ ਦੀ ਤਾਰੀਫ ਕਰਦੇ ਆਪਣੇ ਲਈ ਵੀ ਆਏ, ਅਗਲਾ ਕਹਿੰਦਾ ਵੀ ਪਤਾ ਨਹੀਂ ਇਹ ਵੀ ਜਾਣ ਬੁੱਝ ਕੇ ਯਾਰ ਉਹਦੀ ਤਾਰੀਫ ਕਰਦਾ।
ਆਓ। ਹਾਂ,
ਮੈਂ ਵੀ ਤੇਰੇ ਵਾਂਗੂ ਹੁਣ ਲੰਘਿਆ ਜਾਂਦਾ ਸੀ ਤੇ ਮਨ ਖੁਸ਼ ਹੋ ਗਿਆ ਜਦੋਂ ਐਂ ਦੇਖਿਆ ਯਾਰ ਵੀ ਬੰਦਾ ਇਕੱਲਾ ਹੀ।
ਠੀਕ ਆ। ਅਸੀਂ ਵੀ ਦੇਖੀਏ ਨਾ ਬਈ ਉੱਥੇ ਪਿੜਾਂ 'ਚ।
ਅੱਛਾ।
ਹਾਂ ਵੀ ਉਹ ਟਰੈਕਟਰ ਖਿੱਚੀ ਜਾਂਦਾ ਸੁਬਾਹ, ਉਹਦਾ ਵਧੀਆ ਗੱਲ ਹੈ। ਹੁਣ ਅਸੀਂ ਹੁਣ ਅਸੀਂ ਉੱਧਰ ਲੱਕੜਾਂ ਲੁੱਕੜਾਂ ਲੈ ਕੇ ਆਉਣਾ ਸੂਏ ਤੋਂ, ਉਧਰ ਵੀ ਆਈ ਆ।
ਹੂੰ, ਅੱਗੇ ਵੀ ਗਾਹਾਂ ਵੀ ਕਰੀ ਜਾਂਦਾ ਕੋਈ? ਹਾਂ,
ਹੁਣ ਉਹ ਆਪਣੇ ਮਹਿੰਦਰ ਕੇ ਵਾਹਨ ਕੋਲੋਂ ਖਿੱਚੀ ਜਾਂਦਾ ਗਾ ਮੱਥੇ ਉਹਨਾਂ ਦੇ ਕਰਾਹ ਨਾਲ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂ।
ਚਲੋ ਮੈਂ ਉਹਨੂੰ ਉਹਦੇ ਵੀ ਭਰਾ ਨਾਲ ਗੱਲਬਾਤ ਕਰਦਾ ਜਾ ਕੇ। ਤੇ ਚਲੋ ਬਾਈ ਆਉਂਦਾ ਇੰਨੇ ਆਪਾਂ ਗੱਲਬਾਤ ਉਹ ਵੀਰੇ ਨਾਲ ਵੀ ਕਰਦੇ ਹਾਂ। ਬਾਈ ਨਾ ਇੱਥੇ ਵੀ ਤੁਸੀਂ ਰਾਹ ਦੇਖ ਸਕਦੇ ਹੋ ਤੇ ਇਹ ਪੁਰਾਣਾ ਵਿਚਾਰਾ ਬਜ਼ੁਰਗ ਆ ਤੇ ਇਹਦੇ ਨਾਲ ਵੀ ਆਪਾਂ ਗੱਲਾਂ ਬਾਤਾਂ ਤੁਹਾਡੀਆਂ ਕਰਾਉਣੇ ਆ। ਪਹਿਲਾਂ ਤਾਂ ਤਾਇਆ ਤੇਰਾ ਧੰਨਵਾਦ ਜਿਹੜਾ ਤੂੰ ਆਹ ਰਾਹ ਸਮਾਰਤਾ। ਤੇ ਤਾਇਆ ਸਾਰੀ ਕਣਕ ਢੋਲੀ ਹਨਾ,
ਬਹੁਤ ਦੁਨੀਆ ਨੇ ਬਹੁਤ ਕੁਝ ਕਰ ਲਿਆ।
ਤੇ ਅੱਗੇ ਯਾਰ ਬੁੜੇ ਸ- ਰਾਹ ਸਮਾਰਦੇ ਪਹਿਲਾਂ ਕਣਕ ਢੋਣ ਤੋਂ ਦਾਣਾ ਫੱਕਾ।
ਪਹਿਲਾਂ ਕ- ਆਪ ਆ ਮੈਂ ਦਸ ਕਿੱਲਿਆਂ ਦੀ ਬਾਈ ਕਿਤੇ ਖਰਾਬ ਹੋਣ ਤਰਾ ਕੱਲੇ ਦੀ ਜੇ ਕਰਮ ਹੋ ਨਾਲ ਬੀੜੀ ਰਹੇਗੀ ਸਭ ਨਾਲ ਇੱਥੇ ਤੇਰੇ ਸਾਹਮਣੇ ਸੋਡਾ ਵਾਹਣ ਵੀ ਵਾਹ ਲਿਆ।
ਹੂੰ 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 ਹਾਂ ਹਾਂ।
ਕਿਤੇ ਆਪਾਂ ਰਾਹ ਖਰਾਬ ਹੋਣ ਤੇ ਹੁਣ ਦੁਨੀਆ ਘਟ ਗਈ।
ਹੂੰ ਹੂੰ
ਹੁਣ ਤੇ ਰਾਹਾਂ ਕਿ ਨਹੀਂ ਝਾਕਦੇ ਨਹੀਂ ਕੋਈ,
ਠੀਕ ਆ ਠੀਕ ਆ।
ਨਾ ਕੰਮਾਂ ਕਿ ਨਹੀਂ ਝਾਕਦੇ। ਬਾਹਲੀ ਗੱਲ ਕੀ ਹੈ?
ਕੰਮ ਤਾਂ ਚਲੋ ਮੋਹ ਟੁੱਟ ਗਿਆ ਲੋਕਾਂ ਦਾ, ਤੇ ਉਹ ਪਿੱਛੇ ਤੇਰੇ ਵਾਂਗੂ ਉਹ ਵੀ ਮੁੰਡਾ ਐ ਸਮਾਰੀ ਜਾਂਦਾ। ਨਹੀਂ ਯਾਰ ਅੱਗੇ ਦੇਖ ਲਾ ਤੂੰ, ਸਾਰੇ ਜਦੋਂ ਦਾਣਾ ਫੱਕਾ ਆਪਾਂ ਢੋਂਦੇ, ਢੋਣ ਤੋਂ ਪਹਿਲਾਂ ਬਜ਼ੁਰਗ ਆਪਣੇ ਰਾਹ ਸਮਾਰਦੇ ਹਨਾ, ਸਭ ਤੋਂ ਵੱਡਾ ਧਰਮ ਸੀ ਇਹ।
ਰਾਹ ਹੋਰ।
ਹੂੰ ਹੁਣ ਕੋਈ ਹੂੰ ਸੋਚ ਤੇਰੇ ਵਾਲੀ ਗੱਲ ਲੋਕਾਂ ਦੀ ਮਾੜੀ ਹੋ ਗਈ ਹੈ ਨਾ।
ਸੋਚ ਹੀ ਮਾੜੀ ਹੋ ਗਈ, ਸੋਚ ਹੀ ਮਾੜੀ।
ਹੂੰ। ਅਸਲ ਤਾਂ ਹੁਣ ਉਹ ਧੋਰੀ ਦਾ ਉਹ ਰੇੜੀ ਲਈ ਜਾਂਦਾ ਮੁੰਡਾ ਬੇਹੱਕਣ, ਤੇ ਜਦੋਂ ਉਹ ਵਿਚਾਰਾ ਜਿਹੜਾ ਹੁਣ ਬਲਦ ਨੇ ਕਿਹੜਾ ਬੋਲ ਕੇ ਦੱਸ ਦੇਣਾ ਇਹਨੂੰ। ਹੂੰ
ਇਹ ਤੇ ਪੈਰ ਮੱਚਦੇ ਜੀ, ਇਹ ਤੇ ਪੈਰ ਮੱਚਦੇ ਤਾਂ ਮੈਂ ਲੱਗਿਆ ਆਪ।
ਹੂੰ ਹਾਂ, ਆ ਵਿਚਾਰੇ ਭੱਠੇ ਵਾਲੇ ਨਾ ਉਹ ਪਥੇਰਾਂ ਚੱਲਦੀਆਂ ਨੇ, ਤੇ ਫਿਰ ਮੈਂ ਤੁਹਾਨੂੰ ਬਈ ਉਹ ਵੀ ਦਿਖਾ ਦਿੰਦਾ। ਤੇ ਉਹ ਉਹ ਚੱਲਦੀ ਆ ਪਥੇਰ। ਉਹ ਵਿਚਾਰੇ ਜਦੋਂ ਲੰਘਦੇ ਸੀ ਨਾ ਉਹ, ਹਾਂ, ਬਹੁਤ ਬੁਰਾ ਹਾਲ ਸੀ।
ਉਹ ਉੱਥੇ ਬੁਰਾ ਹਾਲ ਹੀ ਹੈ ਯਾਰ।
ਉਹ ਜੰਟੀ ਕਰੀ ਜਾਂਦਾ ਲੋਟ। ਹੂੰ ਇਹਦਾ ਯਾਰ ਨਾ ਕੋਈ ਲੰਘਣ ਵਾਲੇ ਸੰਗ ਹੀ ਨਹੀਂ ਮੰਨਦੇ।
ਨਾ ਨਾ, ਠੀਕ ਹੈ।
ਫਿਰ ਹੁਣ ਇਹ ਖੇਤ 'ਚ ਹੀ ਖਿੱਚਦੀ। ਅੱਛਾ।
ਆਪਾਂ ਕਿਸੇ ਕੇ ਲਾ ਲਾਉਣ ਵਾਲਾ ਜੀ, ਇਹ ਤੇ ਕਿਤੇ ਫੇਰ ਲੋ- ਲੋੜ ਪਈ ਮੈਂ ਤਾਂ ਰਾਹ ਬੰਦ ਹੋ ਜੂਗਾ, ਉਹਦਾ ਟਾਈਆਂ ਪੱਟ ਪੈਣਗੇ ਹੈ, ਇਹ ਕਰਨੀਆਂ ਪੈਣੀਆਂ ਉਹਦੇ ਤੇ ਪਾਰਾਂ ਦਾ ਹੱਲ ਕਰਾ, ਉਹਦਾ ਹੱਲ ਨਹੀਂ ਕੋਈ।
ਹੂੰ ਹਾਂ ਹੂੰ ਹੂੰ ਹੂੰ। ਹਾਂ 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 ਹਾਂ। ਚਲੋ ਭਾਈ, ਤੁਹਾਡਾ ਧੰਨਵਾਦ।